ਜੀ, ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਮੇਰੀਆਂ ਭੈਣਾਂ ਨੇ ਬਹੁਤ ਡਿਮਾਂਡ ਤੇ ਮੈਥੋਂ ਮੰਗੀ ਸੀ, ਕਿਉਂਕਿ ਕੁਝ ਦਿਨ ਪਹਿਲਾਂ ਮੈਂ ਉਹਨਾਂ ਨਾਲ ਵਾਅਦਾ ਕੀਤਾ ਸੀਗਾ ਕਿ ਮੈਂ ਤੁਹਾਨੂੰ ਇਹ ਵੀਡੀਓ ਜ਼ਰੂਰ ਬਣਾ ਕੇ ਪਾਉਂਗੀ, ਪਰ ਮੇਰੀ ਥੋੜੀ ਜਿਹੀ ਹੈ ਨਾ ਆਪਣੀ ਉਹ ਸਿਹਤ ਡਾਊਨ ਹੋਣ ਕਰਕੇ ਮੈਂ ਇਹ ਵੀਡੀਓ ਨਹੀਂ ਬਣਾ ਪਾਈ। ਅੱਜ ਵੀ ਮੈਂ ਤੁਹਾਨੂੰ ਕੁਝ ਕੁਝ ਟਿਪਸ ਦੱਸੂੰਗੀ ਹੈ ਨਾ, ਜਿਹੜੇ ਵੀ ਭੈਣ ਭਰਾਵਾਂ ਦੀ ਹੈ ਨਾ ਬਾਲ ਹੁੰਦਾ ਵੀ ਹਾਂ ਮੇਰੇ ਬਾਲ ਝੜ ਰਹੇ ਨੇ ਬਹੁਤ ਜ਼ਿਆਦਾ, ਨਾਲੇ ਸਰਦੀਆਂ 'ਚ ਜਾ ਕੇ ਇਹ ਬਹੁਤ ਜ਼ਿਆਦਾ ਦਿੱਕਤ ਆਉਣ ਲੱਗ ਜਾਂਦੀ ਹੈ ਨਾ। ਜਾਂ ਮੈਂ ਬਹੁਤ ਹੈ ਨਾ ਮਹਿੰਗੇ ਮਹਿੰਗੇ ਸ਼ੈਂਪੂ ਵੀ ਵਰਤ ਲਏ, ਮਹਿੰਗੀਆਂ ਮਹਿੰਗੀਆਂ ਦਵਾਈਆਂ ਵੀ ਖਾ ਲਈਆਂ ਤੇ ਕਿਸੇ ਵੀ ਚੀਜ਼ ਨਾਲ ਕੋਈ ਫਰਕ ਨਹੀਂ ਪੈ ਰਿਹਾ ਹੈਗਾ। ਅੱਜ ਜਿਹੜੀ ਮੈਂ ਤੁਹਾਨੂੰ ਚੀਜ਼ ਦੱਸੂੰਗੀ, ਤੁਹਾਨੂੰ ਪਹਿਲੀ ਵਾਰ ਦੇ ਵਿੱਚ ਹੀ ਇਸ ਚੀਜ਼ ਨਾਲ ਇੰਨਾ ਫਰਕ ਪਵੇਗਾ ਕਿ ਤੁਸੀਂ ਮੈਨੂੰ ਖੁਦ ਕਹੋਗੇ ਵੀ ਦੀਦੀ ਵਾਕਈ ਇਹ ਇੱਕ ਜਾਦੂ ਹੈਗਾ, ਹਨਾ। ਦੇਖੋ, ਸਭ ਤੋਂ ਪਹਿਲਾਂ ਤਾਂ ਆਪਾਂ ਹੁੰਦਾ ਵੀ ਆਪਾਂ ਮਹਿੰਗੇ ਮਹਿੰਗੇ ਪ੍ਰੋਡਕਟ ਲਾ ਲਾ ਕੇ ਹਨਾ, ਕਲਰ ਲਾ ਲਾ ਕੇ, ਪਾਰਲਰਾਂ 'ਚ ਜਾ ਜਾ ਕੇ ਆਪਣੇ ਵਾਲਾਂ ਨੂੰ ਇੰਨਾ ਡੈਮੇਜ ਕਰ ਲੈਂਦੇ ਆ ਕਿ ਵਿਚਾਰੇ ਉਹ ਖੁਦ ਹੀ ਹਨਾ ਜਾਣਾ ਚਾਹੁੰਦੇ ਨੇ ਆਪਣੇ ਕੋਲੋਂ ਵੀ ਚਲੇ ਜਾਂਦੇ ਆਗੇ, ਕਿਉਂਕਿ ਇੰਨਾ ਅਤਿਆਚਾਰ ਉਹਨਾਂ ਤੋਂ ਬਰਦਾਸ਼ਤ ਨਹੀਂ ਹੁੰਦਾ ਹਨਾ। ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ ਹੈਗਾ, ਦੇਖੋ ਹੋਮ ਮੇਡ ਸ਼ੈਂਪੂ ਮੈਨੂੰ ਬਹੁਤ ਭੈਣਾਂ ਨੇ ਕਿਹਾ ਸੀ ਵੀ ਦੀਦੀ ਸਾਨੂੰ ਦੱਸੋ ਅਸੀਂ ਬਣਾਉਣਾ ਹੈਗਾ ਨਾ। ਹਜੇ ਥੋੜਾ ਜਿਹਾ ਮੌਸਮ ਖਰਾਬ ਹੈਗਾ, ਤੁਸੀਂ ਬਣਾਓਗੇ ਤਾਂ ਤੁਹਾਡਾ ਸ਼ੈਂਪੂ ਹੈ ਜਿਹੜਾ ਉਹ ਸਹੀ ਨਹੀਂ ਬਣਨਾ ਹੈਗਾ, ਤਾਂ ਤੁਸੀਂ ਹਜੇ ਰੁਕ ਜਾਓ 15-20 ਕੁ ਦਿਨ, ਮੈਂ ਤੁਹਾਨੂੰ ਬਿਲਕੁਲ ਈਜੀ ਤਰੀਕੇ ਦੇ ਨਾਲ ਬਣਾਉਣਾ ਵੀ ਦਿਖਾ ਦੂੰਗੀ। ਪਰ ਹੁਣ ਤੁਸੀਂ ਕਿਵੇਂ ਆਪਣੇ ਵਾਲਾਂ ਨੂੰ ਧੋਣਾ, ਮੈਂ ਤੁਹਾਨੂੰ ਉਹ ਚੀਜ਼ ਦੱਸਦੀ ਹਾਂ। ਸਭ ਤੋਂ ਪਹਿਲਾਂ ਮੈਂ ਇੱਕ ਤੁਹਾਨੂੰ ਛੋਟਾ ਜਿਹਾ ਹਨਾ ਜਿਵੇਂ ਪੈਕ ਪਾਣਾ ਹੁੰਦਾ ਵਾਲਾਂ ਤੇ, ਬੇਸ ਆਪਾਂ ਕਹਿ ਦਿੰਦੇ ਹਾਂ ਜਿਵੇਂ ਹਨਾ, ਉਹ ਚੀਜ਼ ਲਗਾਉਣੀ ਹੈਗੀ। ਉਹਦੇ ਵਾਸਤੇ ਤੁਹਾਨੂੰ ਕੀ ਚਾਹੀਦਾ? ਉਹਦੇ ਵਾਸਤੇ ਤੁਹਾਨੂੰ ਚਾਹੀਦਾ ਅਲੋਵੀਰਾ, ਜਿਹਨੂੰ ਆਪਾਂ ਹਨਾ ਘੀ ਕੁਆਰ ਵੀ ਕਹਿ ਦਿੰਦੇ ਆ, ਅਲੋਵੀਰਾ ਵੀ ਕਹਿ ਦਿੰਦੇ ਆ। ਅਗਰ ਤੁਹਾਡੇ ਕੋਲੇ ਹਨਾ ਫਰੈਸ਼ ਹੈਗਾ ਤਾਂ ਬਹੁਤ ਜ਼ਿਆਦਾ ਵਧੀਆ, ਕਿਉਂਕਿ ਇਹਦੇ ਵਿੱਚ ਦੇਖੋ ਕੋਈ ਕੈਮੀਕਲ ਨਹੀਂ ਹੈਗਾ। ਅਗਰ ਤੁਹਾਡੇ ਕੋਲੇ ਫਰੈਸ਼ ਹਨਾ ਬੂਟਾ ਨਹੀਂ ਹੈਗਾ ਤਾਂ ਤੁਸੀਂ ਦੇਖੋ ਇਹਨੂੰ ਮਾਰਕੀਟ ਦੇ ਵਿੱਚੋਂ ਹਨਾ ਨਰਸਰੀ ਚੋਂ ਈਜੀ 20 ਰੁਪਏ ਦਾ ਮਿਲ ਜਾਂਦਾ। ਇਹ ਦੋ ਤਰ੍ਹਾਂ ਦੇ ਹੁੰਦੇ ਆ, ਇੱਕ ਨਰ ਹੁੰਦਾ, ਇੱਕ ਮਾਦਾ ਹੁੰਦਾ। ਜਿਹੜਾ ਮਾਦਾ ਹੁੰਦਾ, ਅਗਰ ਤੁਸੀਂ ਉਹ ਲਿਆ ਕੇ ਲਾਓਗੇ ਨਾ, ਉਸ ਤੋਂ ਤੁਹਾਡੇ ਕਾਫੀ ਜ਼ਿਆਦਾ ਬੂਟੇ ਪੈਦਾ ਹੋ ਜਾਂਦੇ ਆ ਨਾ, ਜਿਹੜੇ ਕਿ ਤੁਹਾਡੀ ਸਕਿਨ ਵਾਸਤੇ। ਤੁਸੀਂ ਇਸ ਦਾ ਜਿਹੜਾ ਇਹ ਪਲੰਪ ਹੈਗਾ ਨਾ, ਇਹ ਹੈਗਾ, ਇਹਨੂੰ ਨਾ ਆਪਣੀ ਬੋਡੀ ਤੇ, ਸਕਿਨ ਤੇ, ਕਿਸੇ ਵੀ ਚੀਜ਼ ਤੇ ਹਨਾ ਮਾਲਿਸ਼ ਕਰੋਗੇ ਤਾਂ ਦੇਖਿਓ ਤੁਹਾਡੀ ਬੋਡੀ ਹਨਾ, ਤੁਹਾਨੂੰ ਕੋਈ ਵੀ ਮੈਨੀਕਿਉਰ ਪੈਡੀਕਿਉਰ ਕਰਾਉਣ ਦੀ ਜ਼ਰੂਰਤ ਨਹੀਂ ਪੈਣੀ। ਤਾਂ ਦੇਖੋ ਹਨਾ ਬਿਲਕੁਲ ਬਹੁਤ ਸੋਹਣੀ ਤੁਹਾਡੀ ਸਕਿਨ ਬਣੇਗੀ ਹਨਾ। ਇਹ ਨਹੀਂ ਹੈਗਾ, ਦੇਖੋ ਸਰਦੀਆਂ ਦੇ ਵਿੱਚ ਆਪਾਂ ਨੂੰ ਹੁੰਦਾ ਵੀ ਆਪਣੀ ਸਕਿਨ ਨਾ ਬਹੁਤ ਖੁਰਦਰੀ ਖੁਰਦਰੀ ਹਨਾ, ਰੁੱਖੀ ਰੁੱਖੀ ਹੋ ਜਾਂਦੀ ਹੈਗੀ, ਉਹਦੇ ਵਾਸਤੇ ਇਹ ਬਹੁਤ ਹੀ ਜ਼ਿਆਦਾ ਹਨਾ ਇੱਕ ਰਾਮਬਾਣ ਇਲਾਜ ਹੈਗਾ ਹਨਾ। ਤੇ ਆਪਾਂ ਨੇ ਕਰਨਾ ਕੀ ਹੈ, ਸਭ ਤੋਂ ਪਹਿਲਾਂ ਜੇ ਅਗਰ ਤੁਹਾਡੇ ਕੋਲੇ ਅਲੋਵੀਰਾ ਹੈਗਾ ਤਾਂ ਇਹ, ਨਹੀਂ ਤੁਸੀਂ 2 ਚਮਚ ਦੂਸਰੇ ਦੇ ਲੈ ਲਓ, ਜੋ ਵੀ ਤੁਹਾਡਾ ਪਤੰਜਲੀ ਵਾਲਾ ਤੁਸੀਂ ਕੋਈ ਵੀ ਹਨਾ ਯੂਜ਼ ਕਰਦੇ ਹੋ। ਇਹਨੂੰ ਕਰਨਾ ਕੀ ਹੈ, ਤੁਸੀਂ ਨੇ ਕਟਿੰਗ ਕਰਕੇ ਪਹਿਲਾਂ ਇਹਨੂੰ ਸਾਈਡਾਂ ਤੋਂ ਕਟਿੰਗ ਕਰ ਲੈਣੀ, ਜਿਹੜੀ ਆਪਣੀ ਇਹ ਕੰਡੇ ਜਿਹੇ ਹੁੰਦੇ ਆ ਨਾ, ਇਹਨੂੰ ਉਤਾਰ ਲੈਣਾ ਹੈਗਾ ਇਸ ਤਰੀਕੇ ਨਾਲ। ਇੰਨਾ ਕੁ ਅਲੋਵੀਰਾ ਆਪਾਂ ਨੂੰ ਬਹੁਤ ਹੈਗਾ। ਤੇ ਦੂਸਰੀ ਚੀਜ਼ ਆਪਾਂ ਨੂੰ ਚਾਹੀਦੀ ਹੈਗੀ, ਉਹ ਹੈਗੀ ਦਹੀਂ।
ਦਹੀਂ ਨਾਰਮਲ ਆਪਣੀ ਹੋਣੀ ਚਾਹੀਦੀ ਹੈ, ਕੋਈ ਇਹ ਨਹੀਂ ਹੈਗਾ ਵੀ ਆਪਾਂ ਨੇ ਹਨਾ ਆਹ ਲੈਣੀ ਹੈ, ਉਹ ਲੈਣੀ ਹੈ, ਗਾਂ ਦੇ ਦੁੱਧ ਦੀ ਲੈਣੀ ਹੈ, ਮੱਝ ਦੇ, ਇਹ ਕੋਈ ਚੀਜ਼ ਨਹੀਂ ਹੁੰਦੀ ਹੈਗੀ। ਸਿਰਫ ਹਨਾ ਆਪਾਂ ਨੂੰ ਦਹੀਂ ਦੇ ਚਾਹੀਦੇ ਨੇ 2 ਚਮਚ ਜਾਂ 3 ਚਮਚ, ਆਪਣੇ ਵਾਲਾਂ ਦੇ ਹਿਸਾਬ ਨਾਲ ਲੈ ਲਿਓ ਤੁਸੀਂ, ਜਿਹਦੇ ਲੰਬੇ ਵਾਲ ਨੇ ਹਨਾ, ਥੋੜੇ ਜਿਹੇ ਜਾਂ ਛੋਟੇ ਨੇ। ਦੇਖੋ, ਇਹ ਜਿਹਦੇ ਵਾਲ ਝੜਦੇ ਨੇ, ਪਹਿਲੀ ਵਾਰ ਦੇ ਵਿੱਚ ਹੀ ਤੁਹਾਨੂੰ ਇਸ ਚੀਜ਼ ਨਾਲ ਇੰਨਾ ਜ਼ਿਆਦਾ ਫਰਕ ਪਵੇਗਾ ਕਿ ਤੁਸੀਂ ਖੁਦ ਹੈਰਾਨ ਰਹਿ ਜਾਓਗੇ। ਤੁਹਾਡੇ ਵਾਲਾਂ ਦੇ ਵਿੱਚੋਂ ਸਿੱਕਰੀ ਹੈ ਜਿਹੜੀ, ਉਹ ਵੀ ਖਤਮ ਹੋਵੇਗੀ, ਵਾਲ ਵਧਣਗੇ ਵੀ ਤੇ ਵਾਲ ਝੜਨੇ ਵੀ ਬੰਦ ਹੋਣਗੇ। ਤੇ ਵਾਲਾਂ ਦੀ ਕੋਈ ਵੀ ਪ੍ਰੋਬਲਮ ਹੈ, ਜਿਹਦੇ ਆਪਾਂ ਕਹਿੰਦੇ ਵੀ ਖਾਰਸ਼ ਖੁਰਕ ਹੋਈ ਜਾਂਦੀ ਹੈ ਨਾ, ਕੋਈ ਵੀ ਪ੍ਰੋਬਲਮ ਹੈ, ਸਾਰੀ ਠੀਕ ਹੋਊਗੀ। ਹੁਣ ਤੁਸੀਂ ਨੇ ਕੀ ਕਰਨਾ ਹੈ, ਇਸ ਨੂੰ ਤੁਸੀਂ ਨੇ ਸਿੱਲ ਲੈਣਾ ਹੈ ਨਾ। ਪਹਿਲਾਂ ਦੋਨੋਂ ਸਾਈਡ ਤੋਂ ਇਸ ਤਰੀਕੇ ਨਾਲ ਸਿੱਲ ਕੇ ਜਿਹੜਾ ਇਹਦਾ ਆਪਣਾ ਹਨਾ ਇਹ ਰਸ ਜਿਹਾ ਹੁੰਦਾਗਾ, ਜਿਹੜਾ ਇਹ ਪਲੰਪ ਆਪਾਂ ਕਹਿ ਦਿੰਦੇ ਹਾਂ ਨਾ ਇਹਨੂੰ ਨਾ ਤੁਸੀਂ ਨੇ ਕੱਢ ਲੈਣਾ ਹੈਗਾ। ਕੱਢ ਕੇ ਤੁਸੀਂ ਨੇ ਇਹਨੂੰ ਕੀ ਕਰਨਾ ਹੈ, ਤੁਸੀਂ ਨੇ ਇਹਨੂੰ ਦਹੀਂ ਦੇ ਵਿੱਚ ਮਿਕਸ ਕਰ ਲੈਣਾ। ਇਸ ਨੂੰ ਨਾ ਦਹੀਂ ਦੇ ਵਿੱਚ ਮਿਕਸ ਕਰ ਲੈਣਾ ਚੰਗੇ ਤਰੀਕੇ ਦੇ ਨਾਲ। 2-3 ਚਮਚੇ ਤੁਸੀਂ ਨੇ ਇਸ ਦੇ ਰਸ ਦੇ ਦਹੀਂ ਦੇ ਵਿੱਚ ਪਾ ਕੇ ਮਿਕਸ ਕਰ ਲੈਣੇ ਹੈਗੇ। ਫਿਰ ਇਹ ਤੁਸੀਂ ਇਹਦੇ ਵਿੱਚ ਕੀ ਕਰਨਾ ਹੈ, 1 ਚਮਚ ਸਰੋਂ ਦੇ ਤੇਲ ਦਾ ਪਾ ਲੈਣਾ ਹੈਗਾ। ਸਰੋਂ ਦੇ ਪਾਉਣਾ। ਹੋਰ ਦੇਖੋ, ਕਈ ਮੈਨੂੰ ਭੈਣ ਭਰਾ ਕਹਿਣਗੇ, "ਦੀਦੀ ਬਦਾਮਾਂ ਦਾ ਪਾ ਲਈਏ, ਦੀਦੀ ਔਲੇ ਦਾ ਪਾ ਲਈਏ।" ਦੇਖੋ, ਜਿਹੜੀ ਚੀਜ਼ ਮੈਂ ਕਹਿ ਰਹੀ ਹਾਂ ਸਿਰਫ ਉਹੀ ਚੀਜ਼ ਕਰਨੀ ਹੈ, ਕਿਉਂਕਿ ਉਹਦੇ ਨਾਲ ਵੀ ਥੋੜੀ ਜਿਹੀ ਚੀਜ਼ ਦੇ ਨਾਲ ਹੀ ਫਰਕ ਪੈ ਜਾਂਦਾ ਹੁੰਦਾ ਹੈਗਾ, ਹਨਾ। ਸਰੋਂ ਦੇ ਤੇਲ ਦਾ 1 ਚਮਚ ਪਾਉਣਾ। ਇਸ ਨੂੰ ਰਲਾ ਕੇ ਤੁਸੀਂ ਨੇ ਕਰਨਾ ਕੀ ਹੈ, ਇਹਨੂੰ ਥੋੜਾ ਜਿਹਾ ਨਾ ਜਦੋਂ ਧੁੱਪ ਹੋਵੇ ਨਾ, ਉਦੋਂ ਆਪਣੇ ਵਾਲਾਂ ਦੇ ਵਿੱਚ ਅਪਲਾਈ ਕਰਿਓ, ਜਾਂ ਫਿਰ ਬਿਲਕੁਲ ਅੰਦਰ, ਹਨਾ, ਕਿਉਂਕਿ ਇਹ ਠੰਡੀ ਚੀਜ਼ ਹੈਗੀ। ਠੰਡ ਨਾਲ ਹਨਾ ਵੈਸੇ ਹੀ ਮੌਸਮ ਬਹੁਤ ਠੰਡਾ ਹੋਇਆ ਪਿਆ ਹੈਗਾ। ਅਗਰ ਤੁਸੀਂ ਜਦੋਂ ਇਹਨੂੰ ਵਾਲਾਂ ਦੇ ਵਿੱਚ ਨਾ ਅਪਲਾਈ ਕਰੋਗੇ, ਲਗਾਓਗੇ, ਤਾਂ ਤੁਹਾਨੂੰ ਹਨਾ ਸਰਦੀ ਨਾ ਲੱਗ ਜੇ, ਇਸ ਲਈ ਮੈਂ ਤੁਹਾਨੂੰ ਕਹਿ ਰਹੀ ਹੈਗੀ। ਜਾਂ ਫਿਰ ਇਸ ਨੂੰ ਲਗਾ ਕੇ ਨਾ ਕਵਰ ਕਰ ਲਿਓ। ਤਾਂ ਤੁਸੀਂ ਇਹਨੂੰ ਲਗਾਉਣਾ ਕਿਵੇਂ ਹੈ? ਸਭ ਤੋਂ ਪਹਿਲਾਂ ਤਿੰਨੇ ਚੀਜ਼ਾਂ ਨੂੰ ਮਿਕਸ ਕਰਕੇ, ਦੇਖੋ, ਸਰੋਂ ਦਾ ਤੇਲ ਹੋ ਗਿਆ, ਦਹੀਂ ਹੋ ਗਈ ਤੇ ਅਲੋਵੀਰਾ ਹੋ ਗਿਆ। ਤਿੰਨੇ ਚੀਜ਼ਾਂ ਨੂੰ ਮਿਕਸ ਕਰਕੇ ਆਪਣੇ ਵਾਲਾਂ ਦੇ ਵਿੱਚ ਨਾ ਇਸ ਤਰੀਕੇ ਦੇ ਨਾਲ ਆਪਣੀ ਚੀਰਨੀਆਂ ਪਾੜ ਪਾੜ ਕੇ ਨਾ ਇਸ ਤਰੀਕੇ ਦੇ ਨਾਲ ਹੈ ਸਾਰੇ ਆਪਣੇ ਵਾਲਾਂ ਦੇ ਵਿੱਚ ਲਗਾਉਣਾ ਹੈਗਾ। ਉਸ ਤੋਂ ਬਾਅਦ ਜਿਹੜਾ ਬਾਕੀ ਬਚੂਗਾ, ਉਹਨੂੰ ਆਪਣੇ ਸਾਰੇ ਵਾਲਾਂ ਦੇ ਉੱਪਰ ਲਗਾ ਲੈਣਾ ਤੁਸੀਂ ਨੇ। ਇਸ ਚੀਜ਼ ਨੂੰ ਤੁਸੀਂ ਨੇ 10 ਕੁ ਮਿੰਟ ਰੱਖਣਾ ਹੈਗਾ। 10 ਮਿੰਟ ਇਸ ਨੂੰ ਰੱਖ ਲੈਣਾ। ਫਿਰ ਇਤਨੇ ਆਪਾਂ ਬਣਾਉਣੇ ਆ ਸ਼ੈਂਪੂ। ਸ਼ੈਂਪੂ ਬਣਾਉਣ ਵਾਸਤੇ ਤੁਹਾਨੂੰ ਕੀ ਚਾਹੀਦਾ ਹੈਗਾ? ਉਹਦੇ ਵਾਸਤੇ ਤੁਸੀਂ ਸੁੱਕੇ ਆਂਵਲੇ 100 ਗ੍ਰਾਮ, 100 ਗ੍ਰਾਮ ਤੁਸੀਂ ਆਪਣਾ ਰੀਠੇ, 100 ਗ੍ਰਾਮ ਤੁਸੀਂ ਲੈਣੀ ਹੈ ਆਪਣੀ ਸਿੱਕਾਕਾਈ। ਇਹ ਤਿੰਨੇ ਚੀਜ਼ਾਂ ਤੁਸੀਂ ਲਿਆ ਕੇ ਆਪਣੇ ਘਰੇ ਰੱਖ ਲਓ। ਫਿਰ ਤੁਸੀਂ ਜਦੋਂ ਆਪਣੇ ਵਾਲਾਂ ਨੂੰ ਧੋਣਾ ਹੈ, ਦੇਖੋ, ਸ਼ੈਂਪੂ ਮੈਂ ਤੁਹਾਨੂੰ ਬਾਅਦ ਦੇ ਵਿੱਚ ਦੱਸੂੰਗੀ, ਇਹ ਸਿਰਫ ਜਿਵੇਂ ਹੁਣ ਥੋੜੀ ਜਿਹੀ ਠੰਡ ਹੈਗੀ ਨਾ, ਇਸ ਵਾਸਤੇ ਤੁਸੀਂ ਆਪਣੇ ਵਾਲਾਂ ਨੂੰ ਧੋਣ ਵਾਸਤੇ ਵਰਤ ਲੈਣਾ ਹੈਗਾ। ਇਹ ਹਰਬਲ ਸ਼ੈਂਪੂ ਹੀ ਬਣ ਜਾਏਗਾ ਜਿਵੇਂ ਮੈਂ ਤੁਹਾਨੂੰ ਦੱਸੂੰਗੀ। ਤਾਂ ਤੁਸੀਂ ਕੀ ਕਰਨਾ ਹੈ, ਤੁਸੀਂ ਨੇ ਅੱਧਾ ਲੀਟਰ ਪਾਣੀ ਦਾ ਰੱਖ ਲੈਣਾ ਹੈ ਗੈਸ ਦੇ ਉੱਪਰ। ਉਸ ਦੇ ਵਿੱਚ ਤੁਸੀਂ ਨੇ ਚਾਰ ਪਾਉਣੇ ਨੇ ਆਪਣੇ ਰੀਠੇ। ਰੀਠਿਆਂ ਨੂੰ ਤੋੜ ਕੇ ਉਹਨਾਂ ਦੀਆਂ ਹਿੜਕਾਂ ਬਾਹਰ ਕੱਢ ਦੇਣੀਆਂ ਨੇ, ਜਿਹੜੇ ਛਿਲਕੇ ਹੋਣਗੇ ਉਹਨਾਂ ਨੂੰ ਤੁਸੀਂ ਨੇ ਉਹ ਪਾਣੀ ਦੇ ਵਿੱਚ ਪਾ ਲੈਣਾ।
ਆਂਵਲੇ ਦਾ ਤੁਹਾਨੂੰ ਪਾਊਡਰ ਮਿਲਦਾ ਤਾਂ ਜ਼ਿਆਦਾ ਵਧੀਆ, ਨਹੀਂ ਤੁਸੀਂ ਐਦਾਂ ਹੀ ਸੁੱਕੇ ਆਂਵਲੇ ਦੇ ਚਾਰ ਪੰਜ ਜਿਹੜੇ ਸੁੱਕੇ ਆਂਵਲੇ ਹੋਣਗੇ, ਉਹਨਾਂ ਨੂੰ ਪਾਣੀ ਦੇ ਵਿੱਚ ਪਾ ਲੈਣਾ। ਜੇ ਪਾਊਡਰ ਹੈ ਤਾਂ ਅੱਧਾ ਚਮਚ ਪਾ ਲੈਣਾ ਹੈ ਨਾ। ਤੇ ਤੀਸਰੀ ਚੀਜ਼ ਆਪਣੇ ਕੋਲੇ ਸਿੱਕਾਕਾਈ, ਦੋ ਫਲੀਆਂ ਸਿੱਕਾਕਾਈ ਦੀਆਂ ਹਨਾ, ਉਹਨਾਂ ਨੂੰ ਵੀ ਤੁਸੀਂ ਨੇ ਪਾਣੀ ਦੇ ਵਿੱਚ ਪਾ ਲੈਣਾ ਹੈਗਾ। ਇਹਨੂੰ ਚੰਗੇ ਤਰੀਕੇ ਦੇ ਨਾਲ ਉਬਾਲ ਲੈਣਾ ਹੈਗਾ, ਜਦੋਂ ਕਿ ਆਪਣਾ ਇਹ ਹੋ ਜੇ ਆਪਾਂ ਨੂੰ ਵੀ ਹਾਂ ਆਪਣਾ ਸਾਰਾ ਕੁਝ ਹੈ ਨਾ ਉਬਲ ਕੇ ਝੱਗ ਬਣਨ ਲੱਗ ਗਈ। ਦੇਖੋ, ਜਿਹੜੇ ਤੁਸੀਂ ਹੋਮਮੇਡ ਹਨਾ ਸ਼ੈਂਪੂ ਵੈਸੇ ਬਣਾਉਣੇ, ਤੁਸੀਂ ਬਹੁਤ ਵੀਡੀਓ ਦੇਖੀਆਂ ਹੋਣਗੀਆਂ, ਪਰ ਉਹਨਾਂ ਦੇ ਵਿੱਚ ਜਿਹੜਾ ਬੇਸ ਹੈਗਾ ਉਹ ਸ਼ੈਂਪੂ ਦਾ ਕੈਮੀਕਲ ਹੀ ਪਾਇਆ ਜਾਂਦਾ ਹੈ। ਪਰ ਤੁਹਾਨੂੰ ਇਹਦੇ ਵਿੱਚ ਕੋਈ ਕੈਮੀਕਲ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਕੁਝ ਵੀ ਨਹੀਂ ਪਾਉਣਾ ਤੁਸੀਂ ਨੇ ਇਹਨਾਂ ਤਿੰਨੇ ਚੀਜ਼ਾਂ ਤੋਂ ਬਿਨਾਂ। ਤੇ ਦੇਖੋ, ਪਹਿਲਾਂ ਤੁਸੀਂ ਆਪਣੀ ਦਹੀਂ ਤੇ ਅਲੋਵੀਰਾ ਤੇ ਸਰੋਂ ਦੇ ਤੇਲ ਨੂੰ ਵਾਲਾਂ ਦੇ ਵਿੱਚ ਉਦਾਂ ਅਪਲਾਈ ਕਰਨਾ। ਉਸ ਤੋਂ ਬਾਅਦ ਇਹ ਤਿੰਨੇ ਚੀਜ਼ਾਂ ਨੂੰ ਤੁਸੀਂ ਨੇ ਉਬਾਲ ਲੈਣਾ। ਉਬਾਲ ਕੇ ਤੁਸੀਂ ਫਿਰ ਇਹਨਾਂ ਨਾਲ ਆਪਣੇ ਵਾਲਾਂ ਨੂੰ ਧੋਣਾ। ਅਗਰ ਤੁਹਾਨੂੰ ਲੱਗਦਾ ਵੀ ਤਾਂ ਸਾਡੇ ਵਾਲ ਥੋੜੇ ਜਿਹੇ ਨਾ ਖੁਸ਼ਕ ਨੇ, ਵੈਸੇ ਤਾਂ ਨਹੀਂ ਹੋਣੇ ਕਿਉਂਕਿ ਦਹੀਂ ਤੇ ਆਪਣੇ ਸਰੋਂ ਦਾ ਤੇਲ, ਅਲੋਵੀਰਾ ਬਹੁਤ ਜ਼ਿਆਦਾ ਵਧੀਆ ਹੈ ਨਾ ਹੇਅਰ ਮਾਸਕ ਹੈਗਾ। ਤਾਂ ਤੁਸੀਂ ਨਹਾਉਣ ਵੇਲੇ ਹਨਾ, ਜਦੋਂ ਤੁਸੀਂ ਨਹਾ ਲਏ, ਆਪਣੇ ਵਾਲ ਚੰਗੇ ਤਰੀਕੇ ਨਾਲ ਤੁਸੀਂ ਨੇ ਧੋ ਲਏ, ਉਸ ਤੋਂ ਬਾਅਦ ਤੁਸੀਂ ਇੱਕ ਚਮਚ ਆਪਣੇ ਨਾਰੀਅਲ ਦਾ ਤੇਲ ਨੂੰ ਪਹਿਲਾਂ ਹੀ ਗਰਮ ਕਰਕੇ ਆਪਣੇ ਕੋਲ ਰੱਖ ਲਓ, ਤਾਂ ਉਸ ਨੂੰ ਆਪਣੇ ਹੱਥਾਂ ਤੇ ਇਸ ਤਰੀਕੇ ਨਾਲ ਲਗਾ ਕੇ ਆਪਣੇ ਵਾਲਾਂ ਤੇ ਚੰਗੇ ਤਰੀਕੇ ਨਾਲ ਲਗਾ ਲਓ ਤੇ ਉੱਪਰ ਦੀ ਪਾਣੀ ਪਾ ਲਓ। ਕੁਝ ਵੀ ਕਰਨ ਦੀ ਲੋੜ ਨਹੀਂ। ਅਗਰ ਤੁਹਾਨੂੰ ਨਾ ਫਰਕ ਪਿਆ ਤਾਂ ਤੁਸੀਂ ਮੈਨੂੰ ਆ ਕੇ ਕਹਿ ਦਿਓ ਵੀ ਦੀਦੀ, ਸਾਨੂੰ ਨਹੀਂ ਫਰਕ ਪਿਆ, ਸਾਡੀ ਸਿੱਕਰੀ, ਸਾਡੇ ਵਾਲ ਟੁੱਟਣੇ, ਝੜਨੇ ਜਾਂ ਵਧਣੇ ਨਹੀਂ, ਮਤਲਬ ਕਿ ਵਧਣ ਲੱਗੇ ਹਨਾ, ਸਾਡੇ ਵਾਲਾਂ ਦੀ ਜਿਹੜੀ ਪ੍ਰੋਬਲਮ ਸੀ ਉਹ ਨਹੀਂ ਖਤਮ ਹੋਈ, ਤਾਂ ਮੈਂ ਆਪਣੀ ਵੀਡੀਓ ਨੂੰ ਹੱਥੀਂ ਡਿਲੀਟ ਕਰ ਦੂੰਗੀ ਹਨਾ, ਕਿਉਂਕਿ ਇਹ ਮੇਰਾ 101% ਗਰੰਟੀ ਹੈ ਕਿ ਜਿਸ ਤਰੀਕੇ ਨਾਲ ਮੈਂ ਤੁਹਾਨੂੰ ਦੱਸਿਆ, ਅਗਰ ਤੁਸੀਂ ਇਹ ਚੀਜ਼ ਨੂੰ ਵਰਤੋਗੇ ਤਾਂ ਤੁਸੀਂ 1-2 ਮਹੀਨਿਆਂ ਦੇ ਵਿੱਚ ਹੀ ਦੇਖਿਓ ਤੁਹਾਡੇ ਵਾਲਾਂ ਦੀ ਗਰੋਥ ਕਿੰਨੀ ਹੋਵੇਗੀ, ਸੰਘਣੇ ਵੀ ਹੋਣਗੇ, ਝੜਨੇ ਵੀ ਬੰਦ ਹੋਣਗੇ। ਤੇ ਅਗਲੀ ਗੱਲ, ਇਹ ਅਗਰ ਜਿਹੜਾ ਚੀਜ਼ ਤੁਸੀਂ ਉਬਾਲਣੀ ਹੈ, ਇਹ ਜਾਂ ਤਾਂ ਤੁਸੀਂ ਪਿੱਤਲ ਦੇ ਬਰਤਨ ਦੇ ਵਿੱਚ ਉਬਾਲਣੀ ਹੈ ਜਾਂ ਲੋਹੇ ਦੀ ਕੜਾਹੀ ਹੈਗੀ ਹੈ ਤਾਂ ਜ਼ਿਆਦਾ ਬਿਹਤਰ ਹੋਏਗਾ, ਕਿਉਂਕਿ ਉਹਦਾ ਤੁਹਾਨੂੰ ਆਇਰਨ ਦੀ ਜਿਹੜੀ ਕਮੀ ਹੈ, ਕੈਲਸ਼ੀਅਮ ਦੀ ਕਮੀ ਹੈ, ਉਹ ਵੀ ਪੂਰੀ ਹੋਵੇਗੀ। ਇੱਕ ਤੁਸੀਂ ਥੋੜੀ ਜਿਹੀ ਚੀਜ਼ ਖਾਣੀ ਹੈ, ਉਹ ਕੀ ਹੈ? ਉਹ ਆਂਵਲੇ ਦਾ ਜਿਹੜਾ ਪਾਊਡਰ ਹੈਗਾ ਤੁਸੀਂ ਲੈ ਆਉਣਾ, ਉਸ ਨੂੰ ਤੁਸੀਂ ਨੇ ਅੱਧਾ ਚਮਚ ਸਵੇਰੇ ਤੇ ਅੱਧਾ ਚਮਚ ਸ਼ਾਮ ਨੂੰ ਖਾਣਾ ਹੈਗਾ। ਇਹਦੇ ਨਾਲ ਕੀ ਹੋਵੇਗੀ? ਤੁਹਾਡੀ ਆਇਰਨ, ਕੈਲਸ਼ੀਅਮ ਵਗੈਰਾ ਦੀ ਜਿਹੜੀ ਕਮੀ ਹੈ ਉਹ ਕਾਫੀ ਮਾਤਰਾ ਦੇ ਵਿੱਚ ਪੂਰੀ ਹੋਵੇਗੀ। ਕੋਸ਼ਿਸ਼ ਕਰਨਾ ਹੈ ਨਾ ਕਿ ਤੁਸੀਂ ਅਗਰ ਵਿਟਾਮਿਨ ਡੀ ਦੇ ਜਿਹੜੇ ਪਾਊਚ ਤੇ ਸ਼ਾਟ ਆਉਂਦੇ ਨੇ ਇੱਕ ਹਫ਼ਤੇ ਦੇ ਵਿੱਚ, ਉਹ ਵੀ ਲੈ ਲਓ ਹਨਾ, ਕਿਉਂਕਿ B12 ਦੀ ਘਾਟ ਕਾਰਨ ਤੇ ਵਿਟਾਮਿਨ ਡੀ ਦੀ ਘਾਟ ਕਾਰਨ ਹੀ ਵਾਲਾਂ ਦੀ, ਹੱਡ ਗੋਡਿਆਂ ਦੀਆਂ ਪ੍ਰੋਬਲਮ ਆਉਂਦੀਆਂ ਨੇਗੀਆਂ। ਤੇ ਇਹ ਦੇਖੋ, ਸ਼ੈਂਪੂ ਹੈ ਜਿਹੜਾ ਦੱਸਿਆ ਮੈਂ ਤੁਹਾਨੂੰ, ਇਹ ਬਿਲਕੁਲ ਪਿਓਰ ਸ਼ੈਂਪੂ ਬਣੇਗਾ ਤੁਹਾਡਾ ਵਾਲਾਂ ਨੂੰ ਧੋਣ ਵਾਸਤੇ। ਤੁਹਾਡੇ ਵਾਲ ਜਿੰਨੇ ਵੀ ਲੰਬੇ ਨੇ, ਹਰ ਇੱਕ ਤਰ੍ਹਾਂ ਦੇ ਵਾਲ ਨਿਖਰਨਗੇ। ਇਹ ਵੀ ਨਹੀਂ ਹੋਵੇਗਾ ਵੀ ਪਤਾ ਨਹੀਂ ਵਾਲ ਨਿਖਰਨਗੇ ਕਿ ਨਹੀਂ ਨਿਖਰਨਗੇ, ਬਹੁਤ ਸੋਹਣੇ ਵਾਲ ਤੁਹਾਡੇ ਨਿਖਰਨਗੇ। 2 ਮਹੀਨੇ ਤੁਸੀਂ ਮੇਰੀ ਇਹ ਦੱਸਿਆ ਹੋਇਆ ਜਿਹੜਾ ਤਰੀਕਾ ਹੈ ਨਾ, ਇਹਨੂੰ ਹਫ਼ਤੇ ਮਗਰੋਂ ਤੁਸੀਂ ਆਪਣੇ ਵਾਲਾਂ ਤੇ ਅਪਲਾਈ ਕਰ ਲੈਣਾ ਹੈਗਾ, ਤਾਂ ਦੇਖਿਓ ਤੁਹਾਡੇ ਵਾਲਾਂ ਨੂੰ ਕਿੰਨਾ ਫਰਕ ਪਵੇਗਾ ਹਨਾ। ਤੇ ਇੱਕ ਮੇਰੀ ਪੂਰੀ ਤੁਹਾਨੂੰ ਹਨਾ ਹਦਾਇਤ ਵੀ ਲਾ ਲਓ, ਰਿਕੁਐਸਟ ਵੀ ਲਾ ਲਓ ਹਨਾ, ਕਿ ਤੁਸੀਂ ਕੋਈ ਵੀ ਕੈਮੀਕਲ ਆਪਣੇ ਵਾਲਾਂ ਤੇ ਨਹੀਂ ਲਾਓਗੇ। 2 ਮਹੀਨੇ ਆਪਣੇ ਵਾਲਾਂ ਤੇ ਕੋਈ ਕੈਮੀਕਲ ਨਹੀਂ ਲਾਓਗੇ, ਤਾਂ ਕਿ ਤੁਹਾਡੇ ਵਾਲਾਂ ਨੂੰ ਜਿਹੜੀ ਹੈ ਨਾ ਉਹਨਾਂ ਦੀ ਸਿਹਤ ਖਰਾਬ ਹੋ ਚੁੱਕੀ ਹੈਗੀ। ਇੱਕ ਆਪਾਂ ਨੂੰ ਆਦਤ ਹੁੰਦੀ ਹੈ ਨਾ, ਆਪਾਂ ਰੋਜ਼ ਵਾਲਾਂ ਨੂੰ ਧੋ ਲੈਂਦੇ ਆ, ਇਹਦੇ ਨਾਲ ਜਿਹੜੇ ਆਪਣੇ ਵਾਲਾਂ ਦੇ ਰੋਮ ਨੇ ਇਹ ਬੰਦ ਹੁੰਦੇ ਆ, ਜਿਹੜੀ ਆਪਣੀ ਸਕਿਨ ਹੈਗੀ ਇਹ ਖਰਾਬ ਹੁੰਦੀ ਹੈ। ਤਾਂ ਕਮ ਸੇ ਕਮ 2-3 ਦਿਨ ਆਪਣੇ ਵਾਲਾਂ ਨੂੰ ਧੋਣ ਤੋਂ ਹਨਾ ਜ਼ਰੂਰ ਮਤਲਬ ਕਿ ਪਰਹੇਜ਼ ਕਰਿਆ ਕਰੋ, ਨਹੀਂ ਤਾਂ ਹਫ਼ਤੇ ਬਾਅਦ ਤੋਂ ਆਪਣੇ ਵਾਲਾਂ ਨੂੰ ਸਾਫ਼ ਕਰਿਆ ਕਰੋ, ਧੋਇਆ ਕਰੋ ਹਨਾ। ਤਾਂ ਜਦੋਂ ਤੁਸੀਂ ਨੇ ਵਾਲਾਂ ਨੂੰ ਧੋ ਲਿਆ, ਨਹਾ ਲਏ ਤੁਸੀਂ ਸਿਰ, ਤਾਂ ਆਪਣੇ ਵਾਲਾਂ ਨੂੰ ਹਨਾ ਆਪਾਂ ਪਿੱਛੇ ਸਿੱਟ ਕੇ ਰੱਖਦੇ ਆ, ਪੋਨੀ ਵਗੈਰਾ ਕਰਕੇ ਰੱਖਦੇ ਆ ਨਾ, ਤਾਂ ਇੱਕ ਵਾਰੀ ਆਪਣੇ ਵਾਲਾਂ ਨੂੰ ਅੱਗੇ ਸਿੱਟ ਕੇ ਨਾ, ਅੱਗੇ ਕਿਸੇ ਗੋਲ ਚੀਜ਼ ਦੇ ਨਾਲ ਨਾ, ਇਸ ਤਰੀਕੇ ਦੇ ਨਾਲ ਤੁਸੀਂ ਐਂ ਨਾ ਆਪਣੇ ਵਾਲਾਂ ਨੂੰ ਝਟਕਣਾ ਹੈਗਾ, ਮੂਹਰ ਨੂੰ ਹੀ ਵਾਹੁਣਾ ਹੈ, ਕੰਘੀ ਵੀ ਮੂਹਰ ਨੂੰ ਹੀ ਕਰਨੀ ਹੈ, ਅੱਗੇ ਨੂੰ ਕੰਘੀ ਕਰਨੀ ਹੈ, ਪਿੱਛੇ ਨੂੰ ਕੰਘੀ ਬਾਅਦ ਚ ਕਰਨੀ ਹੈ। ਇਹਦੇ ਨਾਲ ਕੀ ਹੋਵੇਗਾ, ਜਿਹੜੇ ਤੁਹਾਡੇ ਵਾਲਾਂ ਦੇ ਜਿਹੜੇ ਰੋਮ ਬੰਦ ਨੇ ਉਹ ਖੁੱਲ੍ਹ ਜਾਣਗੇ। ਮੈਂ ਤੁਹਾਨੂੰ ਪ੍ਰੋਪਰ ਇਹ ਸਾਰਾ ਸ਼ੈਂਪੂ ਵਗੈਰਾ ਬਣਾ ਕੇ ਵੀ ਦਿਖਾ ਦੂੰਗੀ। ਥੋੜ੍ਹੇ ਜਿਹੇ ਦਿਨ ਤੁਸੀਂ ਰੁਕ ਜਾਓ ਹਨਾ, ਪਰ ਉਦੋਂ ਤੱਕ ਤੁਸੀਂ ਇਹ ਚੀਜ਼ਾਂ ਜਿਹੜੀਆਂ ਮੈਂ ਦੱਸੀਆਂ ਨੇ ਇਹਨਾਂ ਨੂੰ ਅਪਲਾਈ ਕਰਨਾ ਤੇ ਮੈਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਕਿੰਨਾ ਕੁ ਫਰਕ ਪੈਗਾ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਦੂਸਰੇ ਚੈਨਲ ਮਾਂ ਕਾ ਪਿਆਰ ਔਰ ਬਲੌਗ ਤੇ ਮੋਟੀਵੇਸ਼ਨ ਤੇ ਨੌਲੇਜ ਵਾਲਾ ਹਨਾ ਇੱਕ ਹੋਰ ਚੈਨਲ ਹੈ ਆਪਣਾ, ਤੇ ਤਿੰਨੋਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬਹੁਤ ਨੌਲੇਜ ਵਾਲੀਆਂ ਵੀਡੀਓ ਤੁਹਾਨੂੰ ਮਿਲਣਗੀਆਂ। ਨੌਲੇਜ ਐਂਡ ਮੋਟੀਵੇਸ਼ਨ ਵਾਲੇ ਚੈਨਲ ਤੇ ਵੀ ਆਪਾਂ ਤੁਹਾਡੇ ਲਈ ਹਰ ਇੱਕ ਨੌਲੇਜ ਦੀ ਵੀਡੀਓ ਲੈ ਕੇ ਆ ਰਹੇ ਹਾਂ, ਕਿਉਂਕਿ ਕਈ ਭੈਣ ਭਰਾ ਯੂਟਿਊਬਰ ਬਣਨਾ ਚਾਹੁੰਦੇ ਆ ਨਾ, ਯੂਟਿਊਬ ਤੇ ਕਾਮਯਾਬ ਹੋਣਾ ਚਾਹੁੰਦੇ, ਕਿਵੇਂ ਹੋਵੋਗੇ, ਸਾਰੇ ਤਰ੍ਹਾਂ ਵੀਡੀਓ ਤੇ ਹੋਰ ਵੀ ਆਪਣੀ ਹਨਾ ਡੇਲੀ ਵਾਲੀਆਂ ਜਿਹੜੀਆਂ ਆਪਣੀ ਜ਼ਿੰਦਗੀ ਦੀ ਲਾਈਫ ਹੈ ਆਪਣੀ, ਉਦਾਂ ਦੀਆਂ ਵੀਡੀਓ ਆਪਾਂ ਉਹਦੇ ਉੱਪਰ ਪਾ ਰਹੇ ਹਾਂਗੇ। ਤਾਂ ਪਲੀਜ਼ ਵੀਡੀਓ ਨੂੰ ਹਨਾ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਆਪਾਂ ਹੁਣ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।